ਜਾਹੋ।
ਕੀ ਗੱਲ ਹੋਈ, ਭੱਜਾ ਕਿਉਂ ਇੱਥੋਂ?
ਸਰ, ਨਸ਼ੇ ਤੋਂ ਜਾਂਦੀ।
ਕਿਹੜਾ ਨਸ਼ਾ ਕਿਹੜਾ ਕਰਦਾ?
ਸਮਾਨ ਦਾ।
ਤੇ ਜੇ ਇੱਥੇ ਭਾਈ ਦਾ ਤੇ ਨਸ਼ਾ ਕਿੱਥੋਂ ਲੈਣਾ ਸੀ ਜਾ ਕੇ?
ਕਿੱਥੋਂ ਲੈਣਾ ਸੀ?
ਸਰ, ਇਸ ਤਰ੍ਹਾਂ ਵੇਚਦੇ ਸੀ ਮੁੰਡੇ ਨੂੰ।
ਕਿੱਥੇ ਵੇਚਦੇ ਆ?
ਤੇ ਸਰ, ਨਹਿਰ ਤੇ।
ਕਿਹੜਾ ਪਿੰਡ, ਕਿਹੜੀ ਨਹਿਰ ਤੇ?
ਜਾਫਰਕੋਟ ਦਾ।
ਕੌਣ ਵੇਚਦਾ ਇੱਥੇ?
ਸਰ, ਹੈਗਾ ਮੁੰਡਾ ਕੋਈ ਬਾਹਰੋਂ ਆਉਂਦਾ, ਨਾਂ ਦਾ ਨਹੀਂ ਪਤਾ।
ਹੈ ਕਿੰਨੇ ਕੁ ਜਾਣੇ ਵੇਚਣ ਆਉਂਦੇ ਆ?
ਦੋ ਤਿੰਨ ਜਣੇ ਸਨ।
ਹੈ?
ਦੋ ਤਿੰਨ ਜਣੇ ਹੁੰਦੇ।
ਕਿਸ ਤਰ੍ਹਾਂ ਭੱਜਾ, ਕਿਤਨਾ ਕਿਤਨਾ ਬਾਂਹ ਛਡਾਈ, ਕਿਤਨਾ ਦੌੜਿਆ ਇਹ ਦੱਸ, ਸਕੀਮ ਕਿਤਨਾ ਲਈ?
ਸਰ, ਢਿੱਲਾ ਹੀ ਸਰ।
ਹੈਂ?
ਢਿੱਲੀ ਸੀ ਸਰ।
ਕਿਤਨਾ?
ਹੱਥ ਕੜੀ ਢਿੱਲੀ ਸਰ।
ਹੱਥ ਹੱਥ ਵੀ ਢਿੱਲੀ?
ਹਾਂਜੀ।
ਅੱਛਾ।
ਡਰ ਨਹੀਂ ਲੱਗਾ ਕਿ ਦੁਬਾਰਾ ਜਿਸ ਤਰ੍ਹਾਂ ਪਹਿਲਾਂ ਤੇਰੇ ਤੇ ਮਾਮਲੇ ਦਰਜ ਹੋਏ ਆ, ਪੁਲਿਸ ਵੱਲੋਂ ਫਿਰ ਇੱਕ ਹੋਰ ਮਾਮਲਾ ਦਰਜ ਕੀਤਾ ਜਾਊਗਾ ਤੇਰੇ ਤੇ?
ਹੱਥ ਕੜੀ ਗੋਟਾ ਦਾ ਨਿੱਕਾ, ਹੱਥ ਕੜੀ ਖੁੱਲੀ ਹੈ ਨਾ ਥੋੜੀ, ਖਸਕਾ ਕੇ।
ਕਿਹੜੇ ਕਿਹੜੇ ਮਾਮਲੇ 'ਚ ਪਹਿਲਾਂ ਤੈਨੂੰ ਫੜਿਆ ਇਹਨਾਂ ਨੇ?
ਸਰ, ਸਮਾਨ ਲਾਉਂਦੇ, ਸਮਾਨ ਲਾਉਂਦਾ ਸਰ, ਸੜਕ ਤੋਂ ਫੜਿਆ।
ਇਹ ਬੰਦੇ ਇੱਕ ਸੌ ਇੱਕ ਸੌ ਗਿਆਰਾਂ ਦੇ ਵਿੱਚ ਗ੍ਰਿਫਤਾਰ ਕੀਤੇ ਸੀ ਰਾਤ ਜੀ, ਤੇ ਇਹਨਾਂ ਵਿੱਚੋਂ ਇਹ ਜਿਹੜਾ ਲੜਕਾ, ਇਹ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਮੇਰਾ ਪਿੱਛਾ ਕਰਕੇ ਇਹਨਾਂ ਨੂੰ ਫੜ ਲਿਆ ਜੀ।
ਕੋਈ ਹੋਰ ਹੁਣ ਮਾਮਲਾ ਦਰਜ ਕੀਤਾ ਜਾਊਗਾ?
ਅਰੇ ਮਾਮਲਾ ਇਹ ਜੋ ਮੁੱਖ ਅਫਸਰ ਦੇ ਧਿਆਨ ਚ ਲਿਆਵਾਂਗੇ ਜੀ, ਜੋ ਕਾਰਵਾਈ ਕਰਨਗੇ ਤੇ।
ਇਹ ਕਿੱਥੋਂ ਭੱਜਿਆ ਤੇ ਕਿੱਥੋਂ ਤੁਹਾਨੂੰ ਫੜਿਆ?
ਇੱਥੋਂ ਹਸਪੀਟਲ ਭੱਜਿਆ ਜੀ।
ਫੜਿਆ ਕਿੱਥੋਂ?
ਫੜਿਆ ਜਾਂ ਚੌਂਕ ਚੌਂਕ ਕੇ ਨਾਲ ਫੜ।
ਕਿੰਨੇ ਬੰਦੇ ਮਗਰ ਭੱਜੇ ਇਹਦੇ?
ਫਿਲਹਾਲ ਤਾਂ ਮੈਂ ਇਕੱਲਾ ਹੀ ਭੱਜਾ ਜੀ, ਇਹਨਾਂ ਨੂੰ ਦੂਜੇ ਬੰਦੇ ਸੰਭਾਲੇ ਸੀ।
ਇਹ ਛੁੱਟਾ ਕਿਤਨਾ ਤੁਹਾਡੀ?
ਇਹ ਘੜੀ ਖੁੱਲੀ ਥੋੜੀ ਜਿਹੀ, ਇਹਦਾ ਬੁੱਕ ਛੋਟਾ ਜਿਹਾ, ਖਿੱਚ ਕੇ ਭੱਜ ਗਿਆ। ਹਾਂਜੀ, ਪਿੱਛਾ ਕਰਕੇ ਫੜ ਲਿਆ ਜੀ।
ਹੱਥ ਕਿਹੜੀ ਛੋਟੀ ਸੀ?
ਨਹੀਂ, ਹੱਥ ਘੜੀ ਵੱਡੀ ਸੀ ਜੀ, ਤੇ ਜਿਹੜਾ ਇਹਦਾ ਹੱਥ ਹੀ ਛੋਟਾ ਸੀ ਤੇ ਉਹ ਭੱਜ ਗਿਆ ਜੀ।
ਫੜਿਆ ਗਿਆ ਦੁਬਾਰਾ?
ਹਾਂਜੀ, ਫੜਿਆ ਗਿਆ ਜੀ।